ਹੈਗਾ ਕੀ ਸਰ ਉਹ?
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ, ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਇਹ FIR ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਆ ਰਿਹਾ ਕੁਛ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।
ਹੈਗਾ ਕੀ ਸਰ ਉਹ?
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ, ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਇਹ FIR ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਆ ਰਿਹਾ ਕੁਛ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।
ਹੈਗਾ ਕੀ ਸਰ ਉਹ?
ਇਹ 6 ਤਰੀਕ ਦੀ ਦਰਮਿਆਨੀ ਰਾਤ ਨੂੰ, ਇੱਕ ਰਾਤ ਨੂੰ ਇੱਥੇ ਏਐਸ ਰਿਜ਼ੋਰਟ ਦੇ ਝਗੜਾ ਹੋਇਆ ਸੀ। ਇੱਥੇ ਇੱਕ ਸਾਮ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਵੀ ਕਾਫੀ ਗੰਭੀਰ ਸੱਟਾਂ ਲਾਈਆਂ, ਜ਼ਖਮੀ ਕਰਤਾ ਸੀ ਤੇ ਜੋ ਜ਼ੇਰੇ ਇਲਾਜ ਫੋਰਟਿਸ ਹਸਪੀਟਲ ਆ। ਇਸ ਸੰਬੰਧ 'ਚ ਕੱਲ੍ਹ ਸਾਡੇ ਵੱਲੋਂ ਜਿਹੜੀ ਇਹ FIR ਦਰਜ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੋੜੀਂਦੇ ਸੀ, ਜਿਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ੍ਹ ਨੂੰ ਉਹਨਾਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣ ਦੇਣ ਸੀ, ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸ 'ਤੇ ਜਿਹੜਾ ਝਗੜਾ ਹੋ ਗਿਆ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਕਹਿੰਦੇ ਕੋਈ ਵੀਡੀਓ 'ਚ ਕਹਿੰਦੇ ਆ ਰਿਹਾ ਕੁਛ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ।
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।
ਭਲਵਾਨ।
ਹਾਂਜੀ, ਅਜੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਹਾਂ ਵੀ ਉਹਦਾ ਕੀ ਰੋਲ ਆਉਂਦਾ।
ਸਰ, ਕੋਈ ਪਸੰਦ ਕੋਈ ਕਹਿੰਦੇ ਵੀਡੀਓ 'ਚ ਕਹਿੰਦੇ ਤੂੰ ਆ ਰਿਹਾ ਕੁਛ।
ਹਾਂਜੀ, ਉਹ ਜਿਹੜੇ ਉਹਨਾਂ ਵੱਲੋਂ ਜਿਹਨਾਂ ਸੱਟਾਂ ਲੱਗੀਆਂ, ਉਹਨਾਂ ਵੱਲੋਂ ਲਾਇਸੈਂਸੀ ਵੈਪਨ ਸੀ, ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਵਾਸਤੇ ਸ਼ਾਇਦ ਉਹਨੂੰ ਕੱਢਿਆ, ਯੂਜ਼ ਕੀਤਾ ਸੀ।
ਸਰ, ਕੀਤਾ ਗਿਆ ਸਰ?
ਇਹ 307 ਦੇ ਜਿਹੜੀ ਆ 148, 149 ਇਹ ਦਰਜ ਕੀਤਾ ਗਿਆ ਪਰਚਾ। ਇਹ 25 25 26 ਸਾਲ ਉਮਰ ਹੈ ਜੀ।
ਸਰ, ਅੰਮ੍ਰਿਤਸਰ ਦੇ ਰਹਿਣ ਵਾਲੇ ਸੀ?
ਹਾਂਜੀ, ਅੰਮ੍ਰਿਤਸਰ ਦੇ ਛੇਹਰਟੇ ਦੇ ਰਹਿਣ ਵਾਲੇ।